ਅਜਨਾਲਾ ਸਾਹਿਬ, ਤੁਹਾਡੀ ਇਹ ਕੀ ਸੋਚ ਹੈ ਕਿ ਤੁਸੀਂ ਆਪ ਚੋਣ ਲੜਨੀ ਨਹੀਂ, ਹੋਰਾਂ ਨੂੰ ਤੁਸੀਂ ਲੜਵਾਓਗੇ ਚੋਣ? ਕਿਹਾ ਵੀ ਅਸੀਂ ਅੱਛਾ ਤੇ ਸੇਖਵਾਂ ਸਾਹਿਬ ਨੇ ਕਿਹਾ।
ਮੈਂ ਨਹੀਂ ਕਿਹਾ, ਮੈਂ ਨਹੀਂ ਕਿਹਾ। ਸੇਖਵਾਂ ਤੇ ਉਹਨਾਂ ਦੋਨਾਂ ਨੇ ਕਿਹਾ, ਮੈਂ ਨਹੀਂ ਕਿਹਾ। ਇਹ ਵਕਤ ਦੱਸੂਗਾ ਵੀ ਅਸੀਂ ਕੀ ਕਰਾਂਗੇ, ਇਹ ਵਕਤ ਦੱਸੂਗਾ ਵੀ ਅਸੀਂ ਕੀ ਕਰਾਂਗੇ।
ਤੁਹਾਨੂੰ ਲੱਗਦਾ ਕਿ ਜਿਹੜਾ ਸੁਖਬੀਰ ਸਿੰਘ ਬਾਦਲ ਨੇ ਉਹ ਅਕਾਲੀ ਦਲ ਨੂੰ ਆਪਣੇ ਮਤਲਬ ਮਜ਼ਬੂਤੀ ਵੱਲ ਲੈ ਜਾਣਗੇ?
ਜਿੱਥੋਂ ਤੱਕ ਬਾਦਲ ਪਰਿਵਾਰ ਦੀ ਗੱਲ ਆ, ਇਹਨਾਂ ਨੇ ਜੋ ਨੁਕਸਾਨ ਅਕਾਲ ਤਖਤ ਸਾਹਿਬ ਦਾ, ਗੁਰਦੁਆਰਾ ਸਾਹਿਬ ਦਾ, ਉਹਨੂੰ ਜਿਹੜੀ ਮਾਫੀ ਗਲਤ ਦਿੱਤੀ ਆ, ਉਹ ਸਾਧ ਨੂੰ ਜਿਹੜਾ ਬਦਮਾਸ਼ ਸਾਧ ਸੀਗਾ, ਤੇ ਉਹਦੇ ਕਰਕੇ ਪੰਜਾਬ ਸਾਰਾ ਨਾਰਾਜ਼ ਆ ਇਹਨਾਂ ਨਾਲ। ਪਰ ਪੰਜਾਬ ਦੇ ਲੋਕਾਂ 'ਚ ਇਸ ਪਰਿਵਾਰ ਖਤਮ ਆ।
ਉਦੋਂ ਵੀ ਤੁਸੀਂ ਵਿਰੋਧ ਕਰਦੇ ਸੀ ਕਿ ਹੁਣੀ ਤੁਸੀਂ ਕਰਨ ਲੱਗੇ?
ਬਹੁਤ ਚਿਰਾਂ ਤੋਂ ਵਿਰੋਧ ਕਰਨ ਰਹੇ ਆ, ਦੁਖੀ ਹੋ ਕੇ ਅੱਡ ਹੋਏ ਆ। ਸਾਡਾ ਜੀ ਕਰਦਾ ਜਦੋਂ ਸਾਰੀ ਉਮਰ ਲਾਈ ਹੋਵੇ, ਉਹ ਤੋਂ ਅੱਡ ਹੋਈ ਆ।
ਪੰਜਾਬ ਦੇ ਲੋਕ ਤੁਸੀਂ ਕਹਿੰਦੇ ਸਿਆਣੇ ਆ, ਦਸ ਸਾਲ ਤਾਂ ਪਰਿਵਾਰਵਾਦ ਦੇ ਹੱਥ ਦੇ ਵਿੱਚ ਕਮਾਨ ਦੇਈ ਰੱਖੀ ਪੰਜਾਬ ਦੀ, ਫਿਰ ਪੰਜਾਬ ਦੇ ਲੋਕ ਸਿਆਣੇ ਕਿੱਦਾਂ ਹੋ ਗਏ? ਟਕਸਾਲੀ ਅਕਾਲੀ ਆਗੂ ਜਿਨ੍ਹਾਂ ਨੇ ਹੁਣ ਨਵਾਂ ਅਕਾਲੀ ਦਲ ਹੋਂਦ ਵਿੱਚ ਲਿਆਂਦਾ, ਇਹਨਾਂ ਨੇ ਐਲਾਨ ਕੀਤਾ ਕਿ ਉਹ ਕਿਸੇ ਵੀ ਤਰ੍ਹਾਂ ਦੀ ਚੋਣ ਨਹੀਂ ਲੜਨਗੇ, ਸਗੋਂ ਹੋਰਾਂ ਨੂੰ ਚੋਣਾਂ ਲੜਵਾਉਣਗੇ। ਇਹਨਾਂ ਤੋਂ ਪੁੱਛਦੇ ਹਾਂ, ਸਾਡੇ ਨਾਲ ਨੇ ਡਾਕਟਰ ਰਤਨ ਸਿੰਘ ਅਜਨਾਲਾ, ਕੀ ਸੋਚ ਨੂੰ ਲੈ ਕੇ ਚੱਲੇ ਨੇ? ਅਜਨਾਲਾ ਸਾਹਿਬ, ਤੁਹਾਡੀ ਇਹ ਕੀ ਸੋਚ ਹੈ ਕਿ ਤੁਸੀਂ ਆਪ ਚੋਣ ਲੜਨੀ ਨਹੀਂ, ਹੋਰਾਂ ਨੂੰ ਤੁਸੀਂ ਲੜਵਾਓਗੇ ਚੋਣ?
ਦੇਖੋ, ਮੇਰੀ ਗੱਲ ਸੁਣੋ, ਚੋਣ ਜਿੱਥੋਂ ਤੱਕ ਆ, ਸਾਰੀਆਂ ਪਾਰਟੀਆਂ ਨੂੰ ਅਸੀਂ ਇਕੱਠੇ ਕਰ ਰਹੇ ਹਾਂ। ਇਕੱਠੇ ਕਰਨ ਦੇ ਬਾਅਦ ਅਸੀਂ ਫੈਸਲਾ ਕਰਾਂਗੇ। ਜਿੱਦਾਂ ਵੀ ਉਹਨਾਂ ਨਾਲ ਸਾਡੀ ਐਡਜਸਟਮੈਂਟ ਹੋਊਗੀ, ਅਸੀਂ ਕਰਾਂਗੇ ਔਰ ਤਕੜੇ ਹੋ ਕੇ ਕਰਾਂਗੇ।
ਤੇ ਪਰ ਤੁਸੀਂ ਕਿਹਾ ਅਸੀਂ ਖੁਦ ਆਪਣੀ ਚੋਣ ਨਹੀਂ ਲੜਾਂਗੇ, ਬ੍ਰਹਮਪੁਰਾ ਨੇ ਵੀ ਕਿਹਾ, ਤੁਸੀਂ ਵੀ ਕਿਹਾ ਵੀ ਅਸੀਂ।
ਦੇਖੋ ਤਾਂ ਨਹੀਂ ਆਪ ਉਹ ਮੈਂ ਨਹੀਂ ਕਿਹਾ, ਮੈਂ ਨਹੀਂ ਕਿਹਾ।
ਅੱਛਾ, ਤੇ ਸੇਖਵਾਂ ਸਾਹਿਬ ਨੇ ਕਿਹਾ।
ਸੇਖਵਾਂ ਤੇ ਉਹਨਾਂ ਦੋਨਾਂ ਨੇ ਕਿਹਾ, ਮੈਂ ਨਹੀਂ ਕਿਹਾ। ਇਹ ਵਕਤ ਦੱਸੂਗਾ ਵੀ ਅਸੀਂ ਕੀ ਕਰਾਂਗੇ।
ਤੇ ਕਿਹੜੇ ਕਿਹੜੇ ਮੁੱਦੇ ਉੱਠਣ ਦੀ ਸੰਭਾਵਨਾ ਲੋਕ ਸਭਾ ਚੋਣਾਂ ਦੇ ਵਿੱਚ ਤੁਹਾਡੇ ਮੁਤਾਬਕ?
ਹਾਂ, ਵੇਖੋ, ਜਿਹੜਾ ਸਾਡਾ ਮੁੱਦਾ ਹੈ ਉਹ ਤਾਂ ਬੜਾ ਸਾਫ਼ ਆ ਬਈ ਜਿਹੜੀ ਕਾਂਗਰਸ ਆ ਹਿੰਦੁਸਤਾਨ ਦੀ, ਉਹਨਾਂ ਨੇ ਜੋ ਕ- ਸਿੱਖਾਂ ਨਾਲ ਕੀਤੀ ਆ, ਉਹ ਕੋਈ ਵੀ ਸਿੱਖ ਨਹੀਂ ਭੁੱਲ ਸਕਦਾ। ਜਿੱਥੋਂ ਤੱਕ ਬਾਦਲ ਪਰਿਵਾਰ ਦੀ ਗੱਲ ਆ, ਇਹਨਾਂ ਨੇ ਜੋ ਨੁਕਸਾਨ ਅਕਾਲ ਤਖਤ ਸਾਹਿਬ ਦਾ, ਗੁਰਦੁਆਰਾ ਸਾਹਿਬ ਦਾ, ਉਹਨੂੰ ਜਿਹੜੀ ਮਾਫੀ ਗਲਤ ਦਿੱਤੀ ਆ, ਉਹ ਸਾਧ ਨੂੰ ਜਿਹੜਾ ਬਦਮਾਸ਼ ਸਾਧ ਸੀਗਾ, ਤੇ ਉਹਦੇ ਕਰਕੇ ਪੰਜਾਬ ਸਾਰਾ ਨਾਰਾਜ਼ ਆ ਇਹਨਾਂ ਨਾਲ। ਇਸ ਕਰਕੇ ਕੋਈ ਵੀ ਬੰਦਾ ਜਿਹੜਾ ਕਾਂਗਰਸ ਦੇ ਤੇ ਇਹਨਾਂ ਦੇ ਨਾਲ ਨਾਰਾਜ਼ ਹੋਊਗਾ, ਉਹਨਾਂ ਨਾਲ ਰਲ ਕੇ ਅਸੀਂ ਇਲੈਕਸ਼ਨ ਲੜਾਂਗੇ।
ਪ੍ਰਕਾਸ਼ ਸਿੰਘ ਬਾਦਲ ਦੀਆਂ ਤਾਂ ਸਰਗਰਮੀਆਂ ਹੁਣ ਬਿਲਕੁਲ ਘਟ ਗਈਆਂ ਨੇ, ਤੁਹਾਨੂੰ ਲੱਗਦਾ ਕਿ ਜਿਹੜਾ ਸੁਖਬੀਰ ਸਿੰਘ ਬਾਦਲ ਨੇ ਉਹ ਅਕਾਲੀ ਦਲ ਨੂੰ ਆਪਣੇ ਮਤਲਬ ਮਜ਼ਬੂਤੀ ਵੱਲ ਲੈ ਜਾਣਗੇ?
ਉਹ ਮੇਰੀ ਗੱਲ ਸੁਣੋ, ਬਾਦਲ ਦੀਆਂ ਸਰਗਰਮੀਆਂ ਕੁਛ ਨਹੀਂ, ਕੋਈ ਨਹੀਂ ਘਟੀਆਂ। ਜਦੋਂ ਉਹਨੂੰ ਪਤਾ ਲੱਗਦਾ ਵੀ ਮੇਰਾ ਮੁੰਡਾ ਕਿਤੇ ਫਸ ਗਿਆ, ਤੇ ਉਦੋਂ ਉਹ ਰੈਲੀਆਂ 'ਚ ਨਹੀਂ ਗਿਆ? ਅਬੋਹਰ ਉਹ ਰੈਲੀ 'ਚ ਗਿਆ ਤੇ ਆਪਣੇ ਪਟਿਆਲੇ ਉਹ ਰੈਲੀ 'ਚ ਆਇਆ। ਕੋਈ ਰੈਲੀ ਛੱਡਦਾ ਜਦੋਂ ਉਹਦੇ ਮੁੰਡੇ ਦੀ ਗੱਲ ਹੁੰਦੀ ਆ, ਜਦੋਂ ਉਹਨੂੰ ਪਤਾ ਲੱਗਦਾ ਵੀ ਡਿੱਗਣ ਲੱਗਾ? ਪਰ ਪੰਜਾਬ ਦੇ ਲੋਕਾਂ 'ਚ ਇਸ ਪਰਿਵਾਰ ਖਤਮ ਆ।
ਤੇ ਜਿਹੜਾ ਪਰਿਵਾਰਵਾਦ ਹੈ, ਜਦੋਂ ਇਹ ਸ਼ੁਰੂ ਹੋਇਆ ਸੀਗਾ ਉਦੋਂ ਵੀ ਤੁਸੀਂ ਵਿਰੋਧ ਕਰਦੇ ਸੀ ਕਿ ਹੁਣੀ ਤੁਸੀਂ ਕਰਨ ਲੱਗੇ ਹੋ?
ਅਸੀਂ ਤਾਂ ਜ- ਬਹੁਤ ਚਿਰਾਂ ਤੋਂ ਵਿਰੋਧ ਕਰਨ ਰਹੇ ਹਾਂ, ਦੁਖੀ ਹੋ ਕੇ ਅੱਡ ਹੋਏ ਹਾਂ। ਸਾਡਾ ਜੀ ਕਰਦਾ ਜਦੋਂ ਸਾਰੀ ਉਮਰ ਲਾਈ ਹੋਵੇ ਉਹ ਤੋਂ ਅੱਡ ਹੋਈ ਆ। ਇਹ ਪਰਿਵਾਰ ਨੇ ਬੇੜਾ ਗਰਕ ਕੀਤਾ ਤਾਂ ਅਸੀਂ ਅੱਡ ਹੋਏ ਹਾਂ।
ਤੇ ਪੰਜਾਬ ਦਾ ਜਿਹੜਾ ਭਵਿੱਖ ਹੈ ਉਹ ਕਿਵੇਂ ਸੁਰੱਖਿਅਤ ਹੋਵੇਗਾ? ਕਿਉਂਕਿ ਆਮ ਆਦਮੀ ਪਾਰਟੀ ਵੀ ਹਾਸ਼ੀਏ ਤੇ ਚਲੇ ਗਈ, ਖੈਰਾ ਗਰੁੱਪ ਬਣ ਗਿਆ, ਅ, ਤੁਹਾਡੇ ਟਕਸਾਲੀਆਂ ਦੀਆਂ ਜਿਹੜੀਆਂ ਕੋਸ਼ਿਸ਼ਾਂ ਨੇ ਉਹ ਜਾਰੀ ਨੇ, ਕੀ ਲੱਗਦਾ ਤੁਹਾਨੂੰ?
ਮੈਂ ਤੁਸੀਂ ਸਿਆਣੇ ਹੋ, ਜਿਹੜੇ ਪੰਜਾਬ ਦੇ ਲੋਕ ਸਿਆਣੇ ਆ ਉਹਦਾ ਉਹਦਾ ਉਹਨਾਂ ਬਾਰੇ ਮੈਂ ਕੋਈ ਬਿਆਨ ਨਹੀਂ ਕਰ ਸਕਦਾ। ਪੰਜਾਬ ਦੇ ਲੋਕ ਫੈਸਲਾ ਕਰਕੇ ਦੇਣਗੇ ਕਿਹੜਾ ਠੀਕ ਹੈ ਕਿਹੜਾ ਗਲਤ।
ਨਹੀਂ, ਪਰ ਪੰਜਾਬ ਦੇ ਲੋਕ ਤੁਸੀਂ ਕਹਿੰਦੇ ਸਿਆਣੇ ਆ, ਦਸ ਸਾਲ ਤਾਂ ਪਰਿਵਾਰਵਾਦ ਦੇ ਹੱਥ ਦੇ ਵਿੱਚ ਕਮਾਨ ਦੇਈ ਰੱਖੀ ਪੰਜਾਬ ਦੀ, ਫਿਰ ਪੰਜਾਬ ਦੇ ਲੋਕ ਸਿਆਣੇ ਕਿੱਦਾਂ ਹੋ ਗਏ?
ਹਾਂਜੀ, ਉਹ ਮੇਰੀ ਗੱਲ ਮੇਰੀ ਮੇਰੀ ਗੱਲ ਮੇਰੀ ਗੱਲ ਸੁਣੋ, ਮੇਰੀ ਮੇਰੀ ਗੱਲ ਸੁਣੋ, ਜਦੋਂ ਕਿਸੇ ਪਾਰਟੀ 'ਚ ਹੋਈਏ ਉਦੋਂ ਉਹਦਾ ਹੀ ਹਰ ਕੋਈ ਸੁੱਖ ਮੰਗਦਾ ਹੈ।
ਤੁਸੀਂ ਕਹਿੰਦੇ ਕਿ ਦਸ ਸਾਲ ਅਕਾਲੀ ਦਲ ਨੇ ਪੰਜਾਬ ਨੂੰ ਨੁਕਸਾਨ ਪਹੁੰਚਾਇਆ, ਫਿਰ ਸਿਆਣੇ ਦਾ ਮਤਲਬ?
ਅਸੀਂ ਉਹਦੀ ਪਾਰਟੀ ਸਾਂ, ਉਹਦੇ ਸੁੱਖ ਮੰਗਦੇ ਸਾਂ, ਪਰ ਤੰਗ ਅਸੀਂ ਵੀ ਸਾਂ। ਅਸੀਂ ਕਹਿੰਦੇ ਰਹੇ ਹਾਂ ਵੀ ਗਲਤ ਹੋ ਰਿਹਾ ਬਾਦਲ ਸਾਹਿਬ, ਗਲਤ ਹੋ ਰਿਹਾ, ਇਹਨੂੰ ਸੁਧਾਰੋ। ਅਖੀਰੀ ਜਦੋਂ ਕੋਈ ਪਾਣੀ ਲੰਘ ਜਾਵੇ ਤੇ ਫੇਰ ਸਾਨੂੰ ਪਤਾ ਪੁਲਾਂ ਦਾ ਪਤਾ।
ਠੀਕ ਹੈ, ਧੰਨਵਾਦ। ਇਹ ਸਨ ਸੀਨੀਅਰ ਟਕਸਾਲੀ ਅਕਾਲੀ ਆਗੂ ਰਤਨ ਸਿੰਘ ਅਜਨਾਲਾ, ਜਿਨ੍ਹਾਂ ਦਾ ਕਹਿਣਾ ਹੈ ਕਿ ਜਦੋਂ ਪਾਣੀ ਪੁਲਾਂ ਦੇ ਉੱਤਰ ਦੀ ਲੰਘ ਗਿਆ ਤਾਂ ਉਹਨਾਂ ਨੇ ਬਾਗੀ ਸੁਰਾਂ ਅਪਣਾਈਆਂ ਨੇ, ਪਰ ਉਹ ਲਗਾਤਾਰ ਪ੍ਰਕਾਸ਼ ਸਿੰਘ ਬਾਦਲ ਨੂੰ ਪਰਿਵਾਰਵਾਦ ਦੇ ਖਿਲਾਫ, ਪੰਜਾਬ ਦੇ ਜੋ ਹਿੱਤ ਨੇ ਉਹਨਾਂ ਬਾਰੇ ਉਹ ਲਗਾਤਾਰ ਜਾਗਰੂਕ ਕਰਦੇ ਰਹੇ ਸਨ। ਕੈਮਰਾਮੈਨ ਕੁਲਜਿੰਦਰ ਸੂਦ ਦੇ ਨਾਲ ਦਰਸ਼ਨ ਸਿੰਘ ਖੋਖਰ, ਚੰਡੀਗੜ੍ਹ।